ਲੇਕਿਨ ਜਦੋਂ ਸਾਡਾ ਬੰਨ ਟੁੱਟ ਗਿਆ, ਮੈਂ ਜਜ਼ਬਾਤੀ ਹੋ ਗਿਆ। ਮੈਨੂੰ ਲੱਗਾ ਕਿ ਰੱਬਾ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਮੈਂ ਅੱਜ ਵੀ ਕਹਿੰਦਾ, ਰੱਬਾ, ਆਹ ਪਾਣੀ ਇੱਥੋਂ ਤੱਕ ਲੈਣ ਦਾ ਵਾ, ਪਿੰਡ ਤੱਕ ਆ ਗਿਆ ਵਾ। ਮੈਂ ਆਹਨਾ, ਰੱਬਾ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਲੱਖਾਂ ਦਰਿਆ ਤੇਰੇ ਹੁਕਮ 'ਚ ਵਗਦੇ ਆ। ਜੇ ਲੱਖਾਂ ਦਰਿਆ ਤੇਰੇ ਹੁਕਮ 'ਚ ਵਗਦੇ ਆ ਤੇ ਇਹ ਦਰਿਆ ਵੀ ਤੇਰੇ ਹੁਕਮ 'ਚ ਹੀ, ਇਹਨੂੰ ਥੋੜ੍ਹਾ ਜਿਹਾ ਸ਼ਾਂਤ ਕਰ ਦੇਣੋਂ ਤੇ ਸਾਡਾ ਬੰਨ ਨਾ ਟੁੱਟਦਾ। ਮੇਰਾ ਨਾਂ ਜੀ ਪ੍ਰਧਾਨ ਸਿੰਘ, ਸਾਡਾ ਪਿੰਡ ਆਹਲੀ ਖੁਰਦ, ਤਹਿਸੀਲ sultanpurlodhi, ਜ਼ਿਲ੍ਹਾ ਕਪੂਰਥਲਾ ਜੀ।
ਜਿਹੜਾ ਇੱਕ ਤੁਸੀਂ ਪ੍ਰਮਾਤਮਾ ਨੂੰ ਸ਼ਿਕਵਾ ਲੈ ਕੇ, ਇੱਕ ਬੰਨ ਟੁੱਟਣ ਨੂੰ ਲੈ ਕੇ ਪ੍ਰਮਾਤਮਾ ਦੇ ਫੈਸਲੇ ਤੇ ਸਵਾਲ ਖੜੇ ਕਰ ਰਹੇ ਸੀਗੇ, ਉਹ ਕਿਉਂ ਕਰ ਰਹੇ ਸੀਗੇ ਜੀ?
ਦੇਖੋ ਜੀ, ਪਰਮਾਤਮਾ ਤੇ ਜੋ ਕਰਦਾ ਚੰਗਾ ਕਰਦਾ, ਲੇਕਿਨ ਜਦੋਂ ਵੀ ਆਪਣਾ ਇੱਕ ਜਜ਼ਬਾਤੀ ਹੋ ਜਾਈਦਾ ਜਾਂ ਜਿੱਥੇ ਪਿਆਰ ਹੋਵੇ ਨਾ, ਤੇ ਜਦੋਂ ਕੋਈ ਪਿਆਰ ਦੇ ਵਿੱਚ ਕਈ ਵਾਰੀ ਧੋਖਾ ਵੀ ਮਿਲੇ ਤੇ ਉਦੋਂ ਵੀ ਬੰਦਾ ਕਹਿੰਦਾ ਜਾ ਤੁਰਿਆ ਜਾ। ਉਹ ਮੈਨੂੰ ਇੱਕ ਮਿੰਟ ਵਾਸਤੇ ਲੱਗਾ ਕਿ ਕਿਉਂਕਿ ਸਾਨੂੰ ਲੱਗਦਾ ਵੀ ਸਾਡੀ ਸ਼ਰਧਾ 'ਚ ਕੋਈ ਕਮੀ ਨਹੀਂ। ਅਸੀਂ ਹਰ ਰੋਜ਼ ਉੱਥੇ ਜਾਂਦੇ, ਬੋਰੇ ਚੁੱਕਦੇ, ਸਤਿਨਾਮ ਵਾਹਿਗੁਰੂ ਦਾ ਜਾਪ ਜਪਦੇ, ਨਾਲੇ ਅਸੀਂ ਉੱਥੇ ਪ੍ਰਸ਼ਾਦ ਬਣਾਉਂਦੇ, ਅਸੀਂ ਉੱਥੇ ਦੇਗਾਂ ਚੜਾਉਂਦੇ, ਅਸੀਂ ਰਲ ਮਿਲ ਕੇ ਰਹਿੰਦੇ। ਸੰਗਤ ਦੇ ਰੂਪ ਦੇ ਵਿੱਚ ਕਹਿੰਦੇ ਸੰਗਤ 'ਚ ਰੱਬ ਹੁੰਦਾ। ਸੰਗਤ ਵੀ ਬਹੁਤ ਜ਼ਿਆਦਾ ਆਉਂਦੀ ਸੀ, ਮਹਾਂਪੁਰਖ ਵੀ ਆਉਂਦੇ ਸੀ। ਸਾਨੂੰ ਯਾਨੀ ਕਿ ਮੈਂ ਕਹਿੰਦਾ ਵੀ ਲੋਕਾਂ ਨੂੰ ਤਾਂ 100%, ਮੈਨੂੰ 101% ਵਿਸ਼ਵਾਸ ਸੀ ਕਿ ਸਾਡਾ ਬੰਨ ਨਹੀਂ ਟੁੱਟਣਾ। ਲੇਕਿਨ ਜਦੋਂ ਸਾਡਾ ਬੰਨ ਟੁੱਟ ਗਿਆ, ਮੈਂ ਜਜ਼ਬਾਤੀ ਹੋ ਗਿਆ। ਮੈਨੂੰ ਲੱਗਾ ਕਿ ਰੱਬਾ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਮੈਂ ਅੱਜ ਵੀ ਕਹਿੰਦਾ, ਰੱਬਾ, ਆਹ ਪਾਣੀ ਇੱਥੋਂ ਤੱਕ ਲੈਣ ਦਾ ਵਾ, ਪਿੰਡ ਤੱਕ ਆ ਗਿਆ ਵਾ। ਮੈਂ ਆਹਨਾ, ਰੱਬਾ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਕਿਉਂਕਿ ਕੀ ਸੀ, ਜੇ ਇੰਨੀ ਸੰਗਤ ਦੀ ਫਤਿਹ ਫਰਿਆਦ ਮੰਨ ਲੈਨੋ ਤੇ ਹੁਕਮ ਵਿੱਚ ਪੌਣ ਪਾਣੀ ਬਸੰਤਰ, ਬਾਣੀ 'ਚ ਵੀ ਲਿਖਿਆ, ਹੁਕਮ 'ਚ ਹੀ ਵਗਦੇ ਦਰਿਆ। ਵੀ ਚਲੋ ਮੈਨੂੰ ਆਉਂਦਾ ਤਾਂ ਨਹੀਂ, ਉਹ ਮੈਂ ਉਦਣ ਬਾਬੇ ਤੋਂ ਸੰਥਿਆ ਸੁਣੀ ਸੀ ਉਹ ਤੁਕ ਵੀ ਹੁਕਮ ਦੇ ਵਿੱਚ ਦਰਿਆ, ਲੱਖਾਂ ਦਰਿਆ ਤੇਰੇ ਹੁਕਮ 'ਚ ਵਗਦੇ ਆ। ਜੇ ਲੱਖਾਂ ਦਰਿਆ ਤੇਰੇ ਹੁਕਮ 'ਚ ਵਗਦੇ ਆ ਤੇ ਇਹ ਦਰਿਆ ਵੀ ਤੇਰੇ ਹੁਕਮ 'ਚ ਹੀ, ਇਹਨੂੰ ਥੋੜ੍ਹਾ ਜਿਹਾ ਸ਼ਾਂਤ ਕਰ ਦੇਣੋਂ ਤੇ ਸਾਡਾ ਬੰਨ ਨਾ ਟੁੱਟਦਾ। ਇਸ ਕਰਕੇ ਮੈਂ ਇਹ ਸ਼ਬਦ ਕਹੇ ਸੀ ਜੀ।
ਕੀ ਸ਼ਬਦ ਕਿਹਾ ਸੀਗਾ ਜੀ ਉਸ?
ਮੈਂ ਜੀ ਉਸ ਵੇਲੇ ਕਿਹਾ ਸੀ ਕਿ ਰੱਬਾ ਤੂੰ ਮਾੜੀ ਕੀਤੀ, ਰੱਬਾ ਤੂੰ ਸਾਡੇ ਨਾਲ ਬਹੁਤ ਮਾੜੀ ਕੀਤੀ, ਰੱਬਾ ਤੂੰ ਸਾਡੇ ਨਾਲ ਮਾੜੀ ਕੀਤੀ ਆ।
ਵਾਹਿਗੁਰੂ ਤੂੰ ਸਾਡੇ ਨਾਲ ਚੰਗੀ
ਵਾਹਿਗੁਰੂ ਸਾਡੇ ਨਾਲ ਤੂੰ ਚੰਗੀ ਨਹੀਂ ਕੀਤੀ, ਸਾਡਾ ਤੂੰ ਬੰਨ ਤੋੜਤਾ, ਤੂੰ ਸਾਡਾ ਆਹਲੀ ਵਾਲਾ ਬੰਨ ਤੋੜਤਾ। ਹਾਂਜੀ।
ਅੱਛਾ, ਇਹ ਕਿਹੜਾ ਪਿੰਡ ਪੈਂਦਾ ਤੁਹਾਡਾ? ਆਹਲੀ ਕਲਾਂ ਪੈਂਦਾ ਹੈ ਜੀ?
ਇਹ ਜੀ ਆਹਲੀ ਖੁਰਦ ਤੇ ਆਹਲੀ ਕਲਾਂ ਅਸੀਂ ਤਾਂ ਕਹਿ ਦਿੰਦੇ ਆ, ਜਿਸ ਤਰ੍ਹਾਂ ਕਈ ਵਾਰੀ ਕਹਿੰਦੇ ਵਾਟਾਂ ਵਾਲੀ ਕਲਾਂ ਤੇ ਵਾਟਾਂ ਵਾਲੀ ਖੁਰਦ। ਆਮ ਹੀ ਆਪਣੇ ਜੁੜਵੇਂ ਪਿੰਡਾਂ ਦੇ ਨਾਮ ਆਮ ਹੀ punjab ਦੇ ਵਿੱਚ ਬਹੁਤ ਜ਼ਿਆਦੇ ਆ, ਜਿਸ ਤਰ੍ਹਾਂ ਡਰੌਲੀ ਕਲਾਂ ਤੇ ਡਰੌਲੀ ਖੁਰਦ। ਇਸ ਕਰਕੇ ਸਾਡੇ ਪਿੰਡਾਂ ਦਾ ਏਕਾ ਵੀ ਬੜਾ, ਅਸੀਂ ਇਕੱਠੇ ਕੰਮ ਧੰਦੇ ਤੇ ਲੱਗਦੇ ਆ, ਤੇ ਇਸ ਕਰਕੇ ਸਾਡਾ ਪਿੰਡ ਆਹਲੀ ਖੁਰਦ ਆ ਤੇ ਆਹਲੀ ਕਲਾਂ, ਦੋ ਪਿੰਡ ਵਾ, ਲੇਕਿਨ ਸਾਡਾ ਪਿੰਡ ਆਹਲੀ ਖੁਰਦ ਵਾ ਤੇ ਉਹ ਨਾਲ ਹੀ ਆਹਲੀ ਕਲਾਂ ਵਾ, ਥੋੜਾ ਜਿਹਾ ਫਾਸਲਾ ਜੀ ਸਾਡਾ।
ਕਿੰਨਾ ਕੁ ਪ੍ਰਧਾਨ ਸਾਹਿਬ ਤੁਹਾਡਾ ਨੁਕਸਾਨ ਹੋ ਗਿਆ ਜੀ?
ਨੁਕਸਾਨ ਜੀ, ਜੇ ਮੈਂ ਆਪਣੇ ਤੌਰ ਤੇ ਕਹਾਂ ਕਿ ਸਾਰੀ ਏਰੀਏ ਦਾ, ਸਾਰੇ ਏਰੀਏ ਦਾ ਸਾਡਾ 1000 ਏਕੜ ਤੋਂ ਵੱਧ ਸਾਡੇ ਪਿੰਡ ਦਾ ਹੀ ਇਕੱਲਿਆਂ ਦਾ ਨੁਕਸਾਨ ਹੋ ਗਿਆ। ਬਾਕੀ ਜਿਹੜਾ ਹੋਰ ਇਹ ਇੱਥੋਂ 35-40 ਪਿੰਡ ਪ੍ਰਭਾਵਿਤ ਹੋ ਗਏ ਆ। ਸੋ ਬਹੁਤ ਜ਼ਿਆਦਾ ਯਾਨੀ ਕਿ ਸਾਡੇ ਏਰੀਏ ਦਾ ਨੁਕਸਾਨ ਹੋ ਗਿਆ ਆ। ਤੁਸੀਂ ਵੇਖ ਸਕਦੇ ਆ ਵੀ ਝੋਨੇ ਦਾ ਗੋਭ ਬਣਿਆ ਸੀ, ਹੁਣ ਇਹਦੇ ਕੱਖ ਨਹੀਂ ਪੱਲੇ ਰਹਿਣਾ। ਹੁਣ ਇਹ ਝੋਨਾ ਇੱਥੇ ਗੋਭ 'ਚ ਪਾਣੀ ਪੈ ਗਿਆ ਤੇ ਇਹ ਗਲ ਜਾਣਾ ਵਾ, ਤੇ ਜਿੱਥੇ ਕਿਤੇ ਝੋਨਾ ਨਿਕਲਣਾ ਸੀ 50-60 ਹਜ਼ਾਰ ਦਾ, ਹੁਣ ਇਹ ਸਾਡਾ ਸਗੋਂ ਹੋਰ ਪੰਗਾ ਪੈ ਗਿਆ ਵੀ ਕੱਲ੍ਹ ਨੂੰ ਆੜ੍ਹਤੀਆਂ ਨੇ ਪੈਸੇ ਨਹੀਂ ਦੇਣੇ, ਕੋਈ ਡਾਈ ਖਾਦ, ਕੋਈ ਤੇਲ, ਕੋਈ ਯੂਰੀਆ, ਕੋਈ ਬੀ, ਉਹ ਹੋਰ ਪੰਗਾ ਪੈ ਗਿਆ ਵਾ ਵੀ ਉਹ ਨਵੇਂ ਸਿਰਿਓਂ ਫਿਰ ਉੱਠਣਾ ਔਖਾ ਹੋ ਗਿਆ ਜੀ।
ਕਿੰਨੇ ਕੁ ਦਿਨਾਂ ਤੋਂ ਤੁਸੀਂ ਬੰਨ ਬੰਨ ਰਹੇ ਸੀਗੇ ਜੀ?
ਪਿਛਲੇ 20-25 ਦਿਨ ਤੋਂ ਅਸੀਂ ਲਗਾਤਾਰ ਹੀ ਉੱਥੇ ਜਾ ਰਹੇ ਸੀ। ਚਲੋ ਸਾਨੂੰ ਸਹਿਯੋਗ ਬਹੁਤ ਮਿਲ ਰਿਹਾ ਸੀ। ਐਵੇਂ ਹੀ
25 ਦਿਨਾਂ ਤੋਂ ਤੁਸੀਂ ਸਤਨਾਮ ਵਾਹਿਗੁਰੂ ਦਾ ਜਾਪ ਕਰਕੇ ਬੰਨ ਬੰਨ ਰਹੇ ਸੀਗੇ?
ਉਹ ਜੀ ਇਸ ਤਰ੍ਹਾਂ ਦੀ, ਚਲੋ ਇਹ ਨਹੀਂ ਗੱਲ ਹੁੰਦੀ ਵੀ ਸਦਾ ਜਿਸ ਤਰ੍ਹਾਂ ਜਦੋਂ ਕੰਮ ਧੰਦਾ ਕਰੀਏ, ਕੋਈ ਹੱਸਾ ਖੇਡਾ, ਕੋਈ ਦੁਨੀਆਦਾਰੀ ਦੀ ਗੱਲ ਵੀ ਕਰਦੇ ਆ, ਲੇਕਿਨ ਲੱਗਦੇ ਚਾਰੇ ਜਦੋਂ ਵਿੱਚੋਂ ਕਈ ਬੰਦੇ ਸਿਆਣੇ ਆ ਜਾਣ, ਨੇ ਕਹਿਣਾ ਵਾਹਿਗੁਰੂ ਬੋਲੋ, ਵਾਹਿਗੁਰੂ ਬੋਲੋ, ਤੇ ਲੱਗ ਪੈਣਾ। ਤੇ ਕੱਲ੍ਹ ਤੇ ਖਾਸ ਕਰਕੇ ਮੀਂਹ ਪੈਂਦਾ ਰਿਹਾ ਤੇ ਅਸੀਂ ਮੀਂਹ ਵਰੇ ਦੀ ਵੀ ਪਰਵਾਹ ਨਹੀਂ ਕੀਤੀ। ਮੀਂਹ ਵਰ ਦੇ ਵਿੱਚ ਵੀ ਅਸੀਂ ਸਤਨਾਮ ਵਾਹਿਗੁਰੂ ਦਾ ਜਾਪ ਜਪਦੇ ਰਹੇ ਤੇ ਉਹਨੂੰ ਜਿੱਥੇ ਉਹਨੇ ਬੰਨ ਤੋੜਿਆ ਉੱਥੇ ਅਸੀਂ ਬੋਰੇ ਭਰ ਭਰ ਸੁੱਟਦੇ ਰਹੇ। ਪਰ ਜਦੋਂ ਸੁੱਟਣ ਤੇ ਆਇਆ, ਉਹਨੇ ਮੇਰੀਆਂ ਅੱਖਾਂ ਦੇ ਸਾਹਮਣੇ, ਜਿਹੜਾ ਮੈਂ ਮੰਜ਼ਰ ਬਿਆਨ ਨਹੀਂ ਕਰ ਸਕਦਾ, ਉਹਨੇ 4 ਮਿੰਟ ਵਿੱਚ, ਘੜੀ ਦੇ 4 ਮਿੰਟ ਦੇ ਵਿੱਚ ਵਿੱਚ ਉਹਨੇ ਸਾਰਾ ਸੁੱਟ ਲਿਆ ਬੰਨ। 40 ਫੁੱਟ ਥੱਲੇੋਂ ਡੂੰਘਾ ਪਿਆ, ਡੂੰਘਾ ਪਾਣੀ ਹੋਣ ਕਰਕੇ ਸਾਡੀ ਇੱਕ ਨਹੀਂ ਚੱਲੀ ਤੇ ਉਹਨੇ ਬੰਨ ਸੁੱਟ ਲਿਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਜੇ ਆਪਾਂ ਫਿਗਰ ਦੀ ਗੱਲ ਕਰੀਏ, ਪੈਸਿਆਂ ਦੀ ਗੱਲ ਕਰ ਲਈਏ, ਕਿੰਨਾ ਕੁ ਨੁਕਸਾਨ ਹੋ ਗਿਆ ਕਿਸਾਨ?
ਇਹ ਤੇ ਜੀ ਲੱਖਾਂ ਕਰੋੜਾਂ ਜਾਏ ਤਾਂ ਜਿੱਦਾਂ ਹੁਣ ਵੀ ਆਪਾਂ ਬਾਹਲੇ ਤੇ ਨਹੀਂ ਪੜ੍ਹੇ ਲਿਖੇ, ਗਰਦੌਰੀ ਦੇ ਹਿਸਾਬ ਨਾਲ ਪਤਾ ਲੱਗੂ, ਪਰ ਸਰਕਾਰ ਸਾਨੂੰ ਮੁਆਵਜ਼ਾ ਦੇਵੇ। ਸਰਕਾਰ ਹੁਣ ਇੱਥੇ ਆਵੇ ਤੇ ਸਰਕਾਰ ਸਾਡੀ ਵਿਸ਼ੇਸ਼ ਗਰਦੌਰੀ ਕਰੇ ਤੇ 20,000 ਰੁਪਈਆ ਪ੍ਰਤੀ ਏਕੜ ਕਿੱਲੇ ਦੇ ਹਿਸਾਬ ਨਾਲ। ਇਹ 20,000 ਮਤਲਬ ਮੰਗ ਨਹੀਂ, ਇਹ ਪੱਕੀ ਗੱਲ ਤੇ ਮੋਹਰ ਲਾਵੇ ਕਿ 20,000 ਰੁਪਈਆ ਪਰ ਏਕੜ ਦੇਵੇ ਤਾਂ ਵਾ। ਇਹ ਨਹੀਂ ਵੀ ਜਿਸ ਤਰ੍ਹਾਂ ਇੱਕ ਮੰਗ ਹੁੰਦੀ ਆ ਵੀ ਮੰਗਿਆ 60-70 ਹਜ਼ਾਰ ਮੰਗ ਲਈਏ, ਉਹ ਗੱਲ ਫਿਰ ਨਾ ਉਹ ਕਿਸੇ ਪਾਸੇ ਵੀ ਨਹੀਂ ਗੱਲ ਲੱਗਦੀ। ਮੈਂ ਚਾਹੁੰਦਾ ਵਾਂ ਵੀ ਕਿਸਾਨ ਦੇ ਸਿੱਧੇ ਖਾਤੇ ਦੇ ਵਿੱਚ ਪੈਸੇ ਆਉਣ, ਕੋਈ ਜੋਕਾਂ ਨਾ ਵਿੱਚ ਲੱਗਣ। ਜਿਹੜੀਆਂ ਕਾਲੋਂ ਕੋ ਤਹਿਸੀਲਦਾਰ ਪਟਵਾਰੀ ਉਹ ਵਿੱਚੋਂ ਖਾ ਜਾਂਦੇ, ਉਹ ਕਹਿੰਦੇ ਵੀ ਐਂ ਕਰ ਦਿੰਦੇ ਆ ਤੇ ਐਂ ਕਰ ਦਿੰਦੇ ਆ, ਐਦਾਂ ਤੇਰੀ ਉੱਥੇ ਹਵਾ 'ਚ ਪੈਲੀ ਬਣਾ ਦਿੰਦੇ ਆ। ਉਹ ਗੱਲਾਂ ਨਾ ਹੋਣ, ਸਿੱਧੀ ਕਿਸਾਨਾਂ ਦੇ ਖਾਤੇ 'ਚ ਇਹ ਰਕਮ ਆਵੇ। ਜੇ ਕਿਸੇ ਕੋਲ 5 ਕਿੱਲੇ ਆ ਤੇ ਉਹਨੂੰ ਜੇ ਲੱਖ ਰੁਪਈਆ ਆ ਗਿਆ ਤੇ ਚੱਲ ਕੱਲ੍ਹ ਨੂੰ ਅਗਲਾ ਬੀ ਖਾਦ ਲਿਆ ਕੇ ਤੇ ਕਣਕ ਬੀਜ ਲੂਗਾ ਜੀ।
ਸਰਕਾਰਾਂ ਤੋਂ ਇਲਾਵਾ ਅਨੇਕਾਂ ਪੰਜਾਬ ਦੇ ਸਮਾਜ ਸੇਵੀ ਤੁਹਾਨੂੰ ਦੇਖ ਰਹੇ ਨੇ, ਪੰਜਾਬ ਨਾਲ ਦਰਦ ਰੱਖਣ ਵਾਲੇ ਜਾਂ ਪੰਜਾਬ ਤੋਂ ਬਾਹਰ ਬੈਠੇ ਜਿਹੜੇ NRI ਵੀਰ ਨੇ, ਉਹ ਜਿਹੜੇ ਤੁਹਾਡੀ ਵੀਡੀਓ ਦੇਖ ਰਹੇ ਨੇ, ਉਹ ਕਿਹੋ ਜਿਹੀ ਤੁਹਾਡੀ ਸੇਵਾ ਕਰ ਸਕਦੇ?
ਉਹ ਜੀ ਇਸ ਤਰ੍ਹਾਂ ਵਾ, ਇਹ ਹੁਣ ਬੰਨ ਟੁੱਟ ਗਿਆ ਵਾ, ਇਹ ਬੰਨਣਾ ਤਾਂ ਪੈਣਾ ਹੀ ਆ। ਸਰਕਾਰਾਂ ਤੋਂ ਤੇ ਸਾਨੂੰ ਕੋਈ ਝਾਕ ਨਹੀਂ, ਲੇਕਿਨ NRI ਵੀਰ ਪਰੇ ਤੋਂ ਪਰੇ ਆ। ਸੋ ਜੋ ਕੁਝ ਸੰਪਰਕ ਕਰਨਾ ਚਾਹੁੰਦੇ ਆ ਤੇ ਉਹ ਮੇਰਾ ਨੰਬਰ 9815564390, ਉਹ ਉੱਥੇ ਸਾਡੇ ਪਿੰਡ ਆਵੇ, ਸਾਨੂੰ ਫੋਨ ਕਰਕੇ ਆਵੇ ਤੇ ਸਾਨੂੰ ਆ ਕੇ ਦੱਸੇ ਵੀ ਮੈਂ ਆਹ ਚੀਜ਼ ਦੇ ਸਕਦਾ ਵਾਂ। ਸਾਨੂੰ ਕੋਈ ਇੱਥੇ ਹੋਰ ਕੋਈ ਖਾਣੇ ਦਾਣੇ ਵਾਲੀ ਚੀਜ਼ ਦੀ ਕਿਸੇ ਦੀ ਲੋੜ ਨਹੀਂ, ਅਸੀਂ ਆਪਦੇ ਘਰਾਂ 'ਚ ਸੁਰੱਖਿਅਤ ਬੈਠੇ ਆ। ਸਾਨੂੰ ਇਹ ਆ ਵੀ ਚੱਲ ਕੋਈ ਤੇਲ।
ਜੀ ਮਿਹਨਤ ਤਾਂ ਸਾਨੂੰ ਹੋ ਗਏ ਮਹੀਨਾ ਹੀ ਹੋ ਗਿਆ ਵੀ ਇਸ ਧੰਦੇ 'ਚ ਲੱਗੇ ਹਾਂ, ਵੀ ਮੈਂ ਜ਼ਿਮੀਂਦਾਰਾ ਵੀ ਕਰਦਾ, ਦਿਹਾੜੀ ਦੱਪਾ ਵੀ, ਮਤਲਬ ਇਹਨਾਂ ਦੇ ਭਰਾ ਦੇ ਇਹਨਾਂ ਦੇ ਲੱਗੇ ਹੋਏ ਆ।
ਅਸੀਂ ਮਿਹਨਤ ਵੀ ਕਰਦੇ ਰਹੇ ਹਾਂ, ਉੱਥੇ ਵੀ ਜਾਂਦੇ ਰਹੇ ਹਾਂ ਤੇ ਮਤਲਬ ਕਿ ਜਿਹੜਾ ਸਾਡਾ ਤਾਂ ਬੰਦ ਹੋ ਗਿਆ ਹੁੱਕਾ ਪਾਣੀ, ਕਿਉਂਕਿ ਇਹਦੇ ਸਿਰ ਤੇ, ਫਸਲ ਦੇ ਸਿਰ ਤੇ ਅਸੀਂ ਹਾਂ, ਕਿਉਂਕਿ ਜੇ ਫਸਲ ਨਾ ਹੋਏਗੀ ਤੇ ਸਾਨੂੰ ਕਿੰਨੇ ਫਿਰ ਪੁੱਛਣਾ। ਇਹ ਨੁਕਸਾਨ ਤਾਂ ਜ਼ਿਮੀਂਦਾਰ ਦਾ ਨਾਲੋਂ ਤਾਂ ਸਾਡਾ ਜ਼ਿਆਦਾ ਹੋਇਆ।
ਮਨ ਦੁਖੀ ਹੋਇਆ ਜਦੋਂ ਬੰਨ ਟੁੱਟਿਆ ਸੀ?
ਬਹੁਤ ਜ਼ਿਆਦਾ ਜੀ, ਰੁੱਗ ਭਰ ਗਿਆ ਕਲੇਜੇ ਜਦੋਂ ਟੁੱਟਾ ਨਾ, ਉਦੋਂ ਉਸ ਵੇਲੇ ਸਾਨੂੰ ਪਤਾ ਵੀ ਜੋ ਸਾਡੇ ਤੇ ਬੀਤੀ। ਹਾਂਜੀ, ਅਸੀਂ ਸਾਰਿਆਂ ਦੇ ਅੱਗੇ ਇਹੋ ਹੀ ਬੇਨਤੀ ਕਰਦੇ ਹਾਂ ਵੀ ਜੇਕਰ ਕਿਸੇ ਨੇ ਮਦਦ ਕਰਨੀ ਹੈ, ਤੇਲ, ਮਿੱਟੀ ਤੇ ਬੋਰਿਆਂ ਦੀ ਮਦਦ ਕਰੇ, ਕਿਉਂਕਿ ਇਹ ਬੱਧਾ ਜਾਵੇ।
ਮਤਲਬ ਖਾਣ ਪੀਣ ਦੀ ਰਸਦ ਦੀ ਨਹੀਂ ਲੋੜ ਹੈ।
ਨਹੀਂ ਜੀ, ਸਾਨੂੰ ਖਾਣ ਪੀਣ ਦੀ ਸੁਰੱਖਿਅਤ, ਪਿੰਡ ਸਾਡਾ ਬਿਲਕੁਲ ਸੁਰੱਖਿਅਤ ਆ। ਜੇ ਕਿਰਪਾ ਕਰਨੀ ਹੈ ਕਿਸੇ ਨੇ ਵੀਰ ਨੇ ਤੇ ਉਹ ਇਹ ਕਿਰਪਾ ਕਰੇ, ਉਹ ਤੇਲ ਦੀ ਕਿਰਪਾ ਕਰੇ, ਪੈਸੇ ਦੇਣੇ ਤੇ ਪੈਸੇ ਵੀਰ ਨੂੰ।
ਸਰਕਾਰਾਂ ਤੋਂ ਤੁਹਾਨੂੰ ਕਿਉਂ ਨਹੀਂ ਉਮੀਦ ਹੈਗੀ? 2023 ਦਾ ਆਪਾਂ ਜ਼ਿਕਰ ਕਰਦੇ ਹਾਂ, ਭਗਵੰਤ ਮਾਨ ਸਾਹਿਬ ਕਹਿੰਦੇ ਸੀ ਅਸੀਂ ਤਾਂ ਮੁਰਗੀ ਬੱਕਰੀ ਦਾ ਵੀ ਮੁਆਵਜ਼ਾ ਦਿੱਤਾ ਹੈ ਜੀ, ਹੁਣ ਤੁਹਾਨੂੰ ਉਮੀਦ ਨਹੀਂ ਹੈਗੀ ਸਰਕਾਰ ਤੋਂ?
ਸਰਕਾਰਾਂ ਦਾ ਇੱਥੇ ਜਿਹੜੀਆਂ ਸਰਕਾਰੀ ਕਣਕ ਆਉਂਦੀ ਏ, ਗਰੀਬ ਤਾਂ ਕਣਕਾਂ ਤੋਂ ਲੜਨ ਡਏ ਆ। ਤੁਸੀਂ ਕਹਿਣ ਡਏ ਜੇ ਵੀ ਸਰਕਾਰ ਬਹੁਤ ਕੁਝ ਦੇ ਰਹੀ ਏ। ਮੈਂ ਤਾਂ ਵੇਖਿਆ ਨਹੀਂ ਸਰਕਾਰ ਨੇ ਇੱਥੇ ਕੀ ਉੱਥੇ ਦਿੱਤਾ। ਅੱਜ ਤੱਕ ਸਰਕਾਰ ਬਣੀ ਨੂੰ ਕਿੰਨਾ ਚਿਰ ਹੋ ਗਿਆ, ਕਿਸੇ ਗਰੀਬ ਨੂੰ ਇਹਨਾਂ ਪਿੰਡਾਂ ਦੇ ਵਿੱਚ ਜੇ ਕਿਸੇ ਦਾ ਅੱਜ ਇਹ ਹੁਣ ਭਾਵੇਂ ਕੋਠੇ ਚਾਰ ਕਿਸੇ ਦੇ ਪਾਤੇ ਹੋਣ, ਉਹ ਵੀ ਸਰਕਾਰ ਉਹ ਵੀ ਸੈਂਟਰ ਪਾਈ ਜਾਂਦਾ। ਭਗਵੰਤ ਮਾਨ ਸਾਹਿਬ ਦਾ ਇਹਨਾਂ ਪਿੰਡਾਂ ਨੇ ਬਹੁਤ ਧੰਨਵਾਦ ਕਰਕੇ ਇਹਨਾਂ ਨੂੰ, ਚਲੋ ਧੰਨਵਾਦ ਅਸੀਂ ਉਹਦਾ ਕਰਦੇ ਹਾਂ ਕਿਉਂਕਿ ਉਹ ਰਾਜਾ ਹੈ, ਅਸੀਂ ਇਹ ਨਹੀਂ ਆਂਦੇ, ਪਰ ਅਸੀਂ ਜੋ ਵੀ ਕਰਦੇ ਹਾਂ ਉਹਦੇ ਅੱਗੇ ਬੇਨਤੀ ਕਰਦੇ ਹਾਂ ਵੀ ਜੇ ਅੱਜ ਇਹਨਾਂ ਜ਼ਿਮੀਂਦਾਰਾਂ ਦੀ ਬਾਂਹ ਫੜੇਗਾ ਤੇ ਹੋ ਸਕਦਾ ਤੇਰਾ ਆਉਣ ਵਾਲਾ ਵੀ ਸਮੇਂ ਦੇ ਵਿੱਚ ਤੇਰਾ ਚਾਂਸ ਬਣ ਜੇ। ਜੇਕਰ ਤੂੰ ਇਹਨਾਂ ਦੀ ਬਾਂਹ ਨਹੀਂ ਫੜਦਾ ਤੇ ਹੋ ਸਕਦਾ ਤੈਨੂੰ ਫਿਰ ਆਪਦੀ ਕੁਰਸੀ ਤੋਂ ਹੀ।
ਜਾਣਾ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਚਲੋ ਠੀਕ।